ਏਡੀ ਦੂਰ ਲੱਖਾਂ ਯੋਜਨ ਦਾ ਰਸਤਾ ਲੰਘ ਕਰਕੇ ਸੂਰਜ ਕੋਲ ਜਾ ਸਕਦਾ, ਤੇ ਮੇਰੀ ਖੇਤੀ ਤਾਂ ਇੱਥੋਂ ਕੁਝ ਹੀ ਸੈਂਕੜੇ ਮੀਲ ਹੀ ਦੂਰ ਹੈ, ਮੈਂ ਉੱਥੇ ਪਾਣੀ ਦੇ ਰਿਹਾ ਹਾਂ। ਇਸ ਤਰ੍ਹਾਂ ਸਤਿਗੁਰੂ ਨੇ ਦੁਨੀਆ ਦਾ ਭਰਮ ਤੋੜਿਆ ਹੈ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਨੇ ਅੱਜ ਦੇ ਦਿਨ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਬੌਲੀ ਸਾਹਿਬ ਦੀ ਜੋ ਸੇਵਾ ਚੱਲ ਰਹੀ ਸੀ, ਇਹ ਸੇਵਾ ਅੱਜ ਸੰਪੂਰਨ ਹੋਈ। ਬੌਲੀ ਦਾ ਜਿਹੜਾ ਕੜ ਹੈ, ਧਰਤੀ ਦੀ ਜਿਹੜੀ ਸਤ੍ਹਾ ਹੈ ਨਾ ਹੇਠਲੀ, ਪਾਣੀ ਜਿੱਥੋਂ ਸ਼ੁਰੂ ਹੋ ਜਾਂਦਾ ਉਹ ਟੁੱਟਣੀ ਸੀ। ਪਰ ਕਾਰੀਗਰਾਂ ਨੇ ਦੱਸਿਆ ਕਿ ਸਤਿਗੁਰੂ ਜੀ, ਇਹ ਕੰਮ ਹੋ ਤਾਂ ਸਕਦਾ ਹੈ ਵੀ ਹਥੌੜੇ ਦੇ ਨਾਲ ਇਸ ਨੂੰ ਤੋੜ ਦਿੱਤਾ ਜਾਵੇ, ਜਿਹੜੇ ਥੱਲੇ ਪੱਥਰ ਰੋੜ ਨੇ ਉਹਨਾਂ ਨੂੰ ਤੋੜਤਾ ਜਾਵੇ, ਪਾਣੀ ਆ ਜਾਏਗਾ। ਪਰ ਜਿਹੜਾ ਬੰਦਾ ਪਾਣੀ ਜੋ ਜਲ ਪ੍ਰਗਟ ਹੋਣਾ ਹੈ, ਜਿਹੜਾ ਤੋੜੇਗਾ, ਕੜ ਤੋੜੇਗਾ, ਉਹ ਆਪ ਨਹੀਂ ਬਚੇਗਾ। ਤੇ ਗੁਰੂ ਘਰ ਦੇ ਮਹਾਨ ਸਿੱਖ ਭਾਈ ਮਾਣਕ ਚੰਦ ਨੇ ਸਤਿਗੁਰੂ ਦੇ ਚਰਨਾਂ ਵਿੱਚ ਮੱਥਾ ਟੇਕਿਆ, ਗਰੀਬ ਨਵਾਜ ਬਖਸ਼ਿਸ਼ ਕਰੋ, ਮੇਰੇ ਤੇ ਰਹਿਮਤ ਕਰੋ, ਮੈਂ ਇਹ ਕਾਰਜ ਕਰਦਾ। ਗੁਰੂ ਘਰ ਦੇ ਇਸ ਮਹਾਨ ਸਿੱਖ ਨੇ ਇਹ ਕਾਰਜ ਕੀਤਾ ਔਰ ਜਦੋਂ ਜਲ ਪ੍ਰਗਟ ਹੋਇਆ, ਇੰਨਾ ਉੱਥੋਂ ਫੁਹਾਰਾ ਪ੍ਰਗਟ ਹੋਇਆ ਕਿ ਭਾਈ ਮਾਣਕ ਚੰਦ ਦੇ ਪ੍ਰਾਣ ਜਿਹੜੇ ਸਨ ਉਹ ਨਿਕਲ ਗਏ, ਉਹਨਾਂ ਨੇ ਸਰੀਰ ਤਿਆਗ ਦਿੱਤਾ। ਮਾਤਾ ਨੂੰ ਪਤਾ ਲੱਗਾ ਤੇ ਸਤਿਗੁਰਾਂ ਕੋਲ ਆਈ ਕਿ ਸਤਿਗੁਰੂ ਮੇਰਾ ਪੁੱਤਰ ਡੁੱਬ ਗਿਆ ਹੈ। ਸਤਿਗੁਰੂ ਕੀ ਕਹਿੰਦੇ ਨੇ? ਮਹਾਰਾਜ ਕਹਿੰਦੇ, ਮਾਤਾ ਤੇਰਾ ਪੁੱਤਰ ਡੁੱਬਾ ਨਹੀਂ ਹੈ। ਡੁੱਬਦੇ ਤਾਂ ਪੱਥਰ ਹੁੰਦੇ ਨੇ ਪਾਣੀ ਵਿੱਚ, ਮਾਣਕ ਹਮੇਸ਼ਾ ਤਰਦੇ ਨੇ ਉੱਪਰ ਪਾਣੀ ਦੀ ਸਤ੍ਹਾ ਤੇ, ਤੇਰਾ ਪੁੱਤਰ ਤਰ ਗਿਆ ਹੈ ਤੇ ਆਪਣੇ ਪਰਿਵਾਰ ਨੂੰ ਵੀ ਉਸਨੇ ਤਾਰਨਹਾਰਾ ਬਣ ਕੇ ਆਪਣੇ ਸਾਥੀਆਂ ਨੂੰ ਵੀ ਤਾਰ ਲਿਆ ਹੈ। ਸਤਿਗੁਰੂ ਨੇ ਬਖਸ਼ਿਸ਼ ਕੀਤੀ ਹੈ। ਇਹ ਵਿਸਾਖੀ ਵਾਲੇ ਦਿਨ ਹੋਇਆ। ਤੇ ਸਭ ਤੋਂ ਵੱਡੀ ਗੱਲ ਹੈ ਸਾਧ ਸੰਗਤ, ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਵਿਸਾਖੀ ਵਾਲੇ ਦਿਨ ਸੰਗਤਾਂ ਨੂੰ ਸੱਦਦੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ, ਹੁਕਮਨਾਮੇ ਭੇਜਦੇ, ਇਹ ਪੁਰਬ ਸਿੱਖ ਮਨਾਉਂਦੇ। ਅੱਜ ਕੱਲ੍ਹ ਸ਼ੰਕਾ ਕੀਤਾ ਜਾਂਦਾ ਵੀ ਵਿਸਾਖੀ ਵੀ ਸਤਿਗੁਰਾਂ ਨੇ ਨਹੀਂ ਮਨਾਈ, ਦੀਵਾਲੀ ਵੀ ਨਹੀਂ ਮਨਾਈ, ਆਹ ਮੇਲਾ ਸਿੱਖਾਂ ਦਾ ਨਹੀਂ, ਆਹ ਤਿਉਹਾਰ ਸਿੱਖਾਂ ਦਾ ਨਹੀਂ, ਤੇ ਫਿਰ ਸਿੱਖਾਂ ਦਾ ਹੈ ਕੀ ਹੈ? ਇਹ ਸ਼ੰਕੇ ਪਾਏ ਜਾਂਦੇ, ਸਾਨੂੰ ਗੁਰੂ ਘਰ ਨਾਲੋਂ ਤੋੜਿਆ ਜਾਂਦਾ। ਅੱਜ ਸਤਿਗੁਰਾਂ ਦੀ ਕਿਰਪਾ ਦੇ ਸਦਕਾ ਮੈਂ ਮੁਕਤਸਰ ਸਾਹਿਬ ਵੱਲ ਗਿਆ ਕਥਾ ਕਰਨ ਵਾਸਤੇ। ਉੱਧਰ ਹਰ ਇੱਕ ਪਿੰਡ ਦੇ ਵਿੱਚ ਗੁਰੂ ਘਰਾਂ ਵਿੱਚ ਮੁਕਤਸਰ ਸਾਹਿਬ ਦੂਜੇ ਪਾਤਸ਼ਾਹ ਮਹਾਰਾਜ ਦਾ ਸਥਾਨ ਜਿੱਥੇ ਹੈ ਸਰਾਏ ਨਾਗਾ, ਜਨਮ ਸਥਾਨ ਹੈ ਮਹਾਰਾਜ ਦਾ, ਗੁਰੂ ਅੰਗਦ ਦੇਵ ਸਾਹਿਬ ਜੀ ਦਾ, ਉੱਥੇ ਵੀ ਬਹੁਤ ਸੰਗਤਾਂ ਐਵੇਂ ਆਨੰਦ ਪ੍ਰਾਪਤ ਕਰਦੀਆਂ, ਸਤਿਗੁਰੂ ਦੇ ਚਰਨਾਂ ਵਿੱਚ ਸਿਰ ਝੁਕਾਉਂਦੀਆਂ ਨੇ। ਸਾਧ ਸੰਗਤ, ਵਿਸਾਖੀ ਦਾ ਜਿਹੜਾ ਇਤਿਹਾਸ ਹੈ ਬਹੁਤ ਲੰਬਾ, ਸਮੇਂ ਦੇ ਹਿਸਾਬ ਨਾਲ ਮੈਂ ਸਾਰਾ ਤਾਂ ਨਹੀਂ ਦੱਸ ਸਕਦਾ। ਦੱਸਦੇ ਨੇ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਪੋਥੀਆਂ ਗੋਇੰਦਵਾਲ ਸਾਹਿਬ ਤੋਂ ਲਿਜਾਂ ਲੈ ਕੇ ਗਏ, ਜੋ ਇਤਿਹਾਸ ਚੱਲ ਰਿਹਾ ਹੈ ਲੜੀਵਾਰ ਗੁਰਬਾਣੀ ਦਾ, ਇਹ ਵੀ ਸਤਿਗੁਰੂ ਮਹਾਰਾਜ ਨੇ ਪਰਉਪਕਾਰ ਇਸ ਵਿਸਾਖੀ ਵਾਲੇ ਦਿਨ ਹੀ ਕੀਤਾ ਸੀ। ਤੇ ਦਸਮ ਪਾਤਸ਼ਾਹ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਜਿਹੜੀ ਵਿਸਾਖੀ ਹੈ, ਉਹ ਤੇ ਸਾਨੂੰ ਸਭ ਨੂੰ ਯਾਦ ਹੀ ਹੈ ਕਿ ਧੰਨ ਗੁਰੂ ਕਲਗੀਧਰ ਸਾਹਿਬ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਸਾਨੂੰ ਬਖਸ਼ਿਸ਼ ਕੀਤੀ ਹੈ। ਪੰਜਾਂ ਦੇ ਸੀਸ ਲਏ ਨੇ। ਇਤਿਹਾਸ ਤੋਂ ਤੁਸੀਂ ਜਾਣੂ ਹੀ ਹੋ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ, ਇਹ ਪੰਜ ਗੁਰੂ ਦੇ ਸਿੱਖ ਸਤਿਗੁਰੂ ਮਹਾਰਾਜ ਨੂੰ ਸੀਸ ਦੇਣ ਵਾਸਤੇ ਤਿਆਰ ਹੋ ਕੇ ਆਏ ਨੇ। ਸੰਗਤਾਂ ਬਹੁਤ ਸੱਦੀਆਂ ਸਨ ਮਹਾਰਾਜ ਨੇ, ਪਰ ਕੋਈ ਵਿਰਲਾ ਹੀ ਨਿੱਤਰਦਾ ਹੁੰਦਾ ਹੈ। ਆਵਾਜ਼ ਆਈ, ਕੇਸਗੜ੍ਹ ਸਾਹਿਬ ਦੀ ਧਰਤੀ ਹੈ ਜਿੱਥੇ ਅੱਜ ਅਸੀਂ ਦਰਸ਼ਨ ਕਰਦੇ ਹਾਂ ਸ੍ਰੀ ਤਖਤ ਸਾਹਿਬ ਦੇ। ਸਤਿਗੁਰੂ ਨੇ ਸੋਹਣਾ ਸਟੇਜ ਬਣਾਇਆ ਹੈ, ਤੰਬੂ ਲੱਗੇ ਨੇ, ਸ਼ਮਿਆਨੇ ਲੱਗੇ ਨੇ। ਸੰਗਤਾਂ ਦੇ ਮਨਾਂ ਵਿੱਚ ਬੜਾ ਚਾਅ ਕਿ ਜਿੱਦਾਂ ਪਹਿਲਾਂ ਵਿਸਾਖੀ ਸਤਿਗੁਰੂ ਮਨਾਉਂਦੇ, ਅੱਜ ਵੀ ਸਤਿਗੁਰੂ ਨੇ ਦਰਸ਼ਨ ਦੇਣੇ। ਪਰ ਆਵਾਜ਼ ਕੀ ਆਈ ਹੈ? ਲਹਿਰਾਉਂਦੀ ਹੋਈ ਤਲਵਾਰ, ਵੀਰ ਰਸ ਵਿੱਚ ਸਤਿਗੁਰੂ ਆਏ, ਮੈਨੂੰ ਸੀਸ ਚਾਹੀਦਾ ਹੈ। ਅੱਧੇ ਕਿਤੇ ਉਦੋਂ ਹੀ ਡਰ ਡੁਰ ਕੇ ਭੱਜ ਗਏ ਵੀ ਇਹ ਕੀ ਬਣ ਗਿਆ, ਗੁਰੂ ਅੱਜ ਸੀਸ ਲਏਗਾ, ਇੱਦਾਂ ਤੇ ਕਦੇ ਹੋਇਆ ਨਹੀਂ ਹੈ। ਪਰ ਸਤਿਗੁਰੂ ਨੇ ਦੂਜੀ ਆਵਾਜ਼ ਮਾਰੀ, ਕੋਈ ਨਹੀਂ ਆਇਆ। ਤੀਜੀ ਆਵਾਜ਼ ਵਿੱਚ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਆਏ ਹਨ, ਲਾਹੌਰ ਨਿਵਾਸੀ ਸਨ। ਸਾਧ ਸੰਗਤ, ਦਇਆ ਪੈਦਾ ਖਾਲਸੇ ਵਿੱਚ ਪਹਿਲਾਂ ਆਉਂਦੀ। ਜਿਹੜੇ ਨਾਮ ਨੇ ਤੁਸੀਂ ਆਪ ਪੜ੍ਹ ਲਿਓ, ਨਾਵਾਂ ਦੇ ਪਿੱਛੇ ਬੜੀ ਮਹੱਤਤਾ ਹੈ। ਜੇਕਰ ਖਾਲਸੇ ਨੇ ਸਾਹਿਬੀ ਲੈਣੀ ਹੈ, ਜੇਕਰ ਖਾਲਸੇ ਨੇ ਮਾਲਕੀਆਂ ਪ੍ਰਾਪਤ ਕਰਨੀਆਂ ਨੇ, ਰਾਜ ਭਾਗ ਲੈਣੇ ਨੇ, ਤੇ ਫਿਰ ਪਹਿਲਾਂ ਦਇਆ ਕਰੋ, ਫਿਰ ਧਰਮ ਤੇ ਚੱਲੋ, ਫਿਰ ਕੋਲ ਹਿੰਮਤ ਵੀ ਹੋਣੀ ਚਾਹੀਦੀ ਹੈ, ਅਵੇਸਲੇ ਨਹੀਂ ਹੋਣਾ। ਫਿਰ ਮੋਹਕਮ ਮੋਹ ਨੂੰ ਖਤਮ ਕਰ ਦੋ ਤੇ ਫਿਰ ਜਾ ਕੇ ਮਾਲਕੀਆਂ ਮਿਲਣਗੀਆਂ। ਤੇ ਸਤਿਗੁਰੂ ਦੇ ਜਦੋਂ ਅਸੀਂ ਚਾਰ ਸਾਹਿਬਜ਼ਾਦਿਆਂ ਦੇ ਨਾਮ ਪੜ੍ਹਦੇ ਹਾਂ ਨਾ ਵੀ ਫਤਿਹ ਕਿੱਦਾਂ ਪ੍ਰਾਪਤ ਹੋਵੇਗੀ ਜ਼ਿੰਦਗੀ ਵਿੱਚ, ਤੇ ਸਤਿਗੁਰੂ ਦੇ ਪੁੱਤਰਾਂ ਦੇ ਨਾਮ ਪੜ੍ਹੋ, ਅਜੀਤ ਹੋਣਾ ਪਵੇਗਾ।
ਜਿੱਤੇ ਨਾ ਜਾਣ ਵਾਲੇ ਹੋਵੋ ਪਹਿਲਾਂ, ਫਿਰ ਜੁਝਾਰੂ ਹੋਵੋ ਜੂਝਣ ਵਾਲੇ ਰਣ ਭੂਮੀ ਦੇ ਵਿੱਚ, ਫਿਰ ਤਾਕਤਵਰ ਹੋਵੋ, ਜੋਰਾਵਰ, ਤੇ ਫਿਰ ਜਾ ਕੇ ਫਤਿਹ ਪ੍ਰਾਪਤ ਹੁੰਦੀ ਹੈ। ਅੰਮ੍ਰਿਤ ਦੀ ਦਾਤ ਸਤਿਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਅੱਜ ਲੋਕ ਕੈਸੇ ਹੋ ਗਏ ਨੇ, ਕਹਿੰਦੇ ਅਸੀਂ ਗੁਰੂ ਸਾਹਿਬ ਦੇ ਸਿੱਖ ਹਾਂ, ਪਰ ਸਿੱਖ ਕਾਹਦੇ ਨੇ? ਸ਼ੰਕਾ ਕਰਦੇ ਨੇ ਸਤਿਗੁਰੂ ਦੇ ਅੰਮ੍ਰਿਤ ਤੇ ਔਰ ਗੁਰ ਇਤਿਹਾਸ ਤੇ ਕਿ ਗੁਰੂ ਇਸ ਤਰ੍ਹਾਂ ਨਹੀਂ ਕਰ ਸਕਦਾ। ਗੁਰਬਾਣੀ ਕਹਿੰਦੀ ਹੈ ਕਿ ਸਤਿਗੁਰ ਮੇਰਾ ਮਾਰ ਜਿਵਾਲੈ, ਸਤਿਗੁਰ ਮੇਰਾ ਸਰਬ ਪ੍ਰਤਿਪਾਲੈ। ਸਤਿਗੁਰੂ ਦੇ ਹੱਥ ਵਿੱਚ ਇਹ ਤਾਕਤ ਹੈ, ਜੋ ਮਰਜ਼ੀ ਕਰ ਸਕਦੇ ਨੇ। ਗੁਰੂ ਸਾਹਿਬ ਚਾਹੁੰਦੇ ਜੋ ਮਰਜ਼ੀ ਕਰ ਸਕਦੇ ਨੇ, ਸਤਿਗੁਰੂ ਦੇ ਹੱਥ ਵਿੱਚ ਹੈ। ਹਰਨ ਭਰਨ ਜਾ ਕਾ ਨੇਤਰ ਫੋਰ, ਅੱਖ ਝਮਕਣ ਦੇ ਸਮੇਂ ਜਿੰਨਾ ਹੀ ਟਾਈਮ ਲੱਗਦਾ ਹੈ। ਪਰਮੇਸ਼ਰ ਚਾਹਵੇ ਤੇ ਕੀ ਨਹੀਂ ਹੋ ਸਕਦਾ। ਜੇ ਗੁਰੂ ਨਾਨਕ ਸਾਹਿਬ ਜੀ ਦਿੱਲੀ ਦੇ ਵਿੱਚ ਮਹਾਵਤ ਦਾ ਮਰਿਆ ਹੋਇਆ ਹਾਥੀ ਜਵਾ ਸਕਦੇ ਨੇ, ਸਤਿਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸੁਪੁੱਤਰ ਬਾਬਾ ਅਟੱਲ ਜੀ ਆਪਣੇ ਸਾਥੀ ਨੂੰ ਜਵਾ ਸਕਦੇ ਨੇ, ਬਾਬਾ ਗੁਰਦਿੱਤਾ ਜੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਮਰੀ ਹੋਈ ਗਾਂ ਨੂੰ ਜਵਾ ਸਕਦੇ ਨੇ। ਤੇ ਸਤਿਗੁਰੂ ਮਹਾਰਾਜ ਦੀ ਇਹ ਤਾਕਤ ਹੈ ਕਿ ਪੰਜਾਂ ਦੇ ਸੀਸ ਲੈ ਕੇ ਉਹਨਾਂ ਨੂੰ ਕਲਮ ਕਰਕੇ ਫਿਰ ਸੁਰਜੀਤ ਕਰ ਸਕਦੇ ਨੇ। ਇਹ ਸਤਿਗੁਰੂ ਦੇ ਹੱਥ ਵਿੱਚ ਹੈ। ਸੀਸ ਲਏ, ਅੰਮ੍ਰਿਤ ਦੀ ਬਖਸ਼ਿਸ਼ ਕੀਤੀ ਹੈ ਸਾਧ ਸੰਗਤ ਖਾਲਸਾ ਜੀ ਸਾਨੂੰ। ਤੇ ਫਿਰ ਉਸ ਤੋਂ ਬਾਅਦ ਜਿਹੜੀ ਵਿਸਾਖੀ ਦੀ ਸਾਧ ਸੰਗਤ ਇਤਿਹਾਸ ਦੁਹਰਾਉਂਦਾ ਹੈ, ਸਤਾਰਾਂ ਸੌ ਇੱਕੀ ਦੀ ਜਿਹੜੀ ਵਿਸਾਖੀ ਹੈ, ਬਾਬਾ ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਜਿਨ੍ਹਾਂ ਨੇ ਖਾਲਸੇ ਦੇ ਵਿੱਚ ਪਿਆ ਹੋਇਆ ਬਹੁਤ ਵੱਡਾ ਭੁਲੇਖਾ ਬੰਦਈ ਖਾਲਸਾ ਤੇ ਤਤ ਖਾਲਸਾ ਦਾ, ਇਹ ਵੀ ਦੂਰ ਕੀਤਾ ਅੱਜ ਦੇ ਦਿਨ। ਫੇਰ ਗੁਰੂ ਦੇ ਖਾਲਸੇ ਨੇ ਵਿਸਾਖੀ ਵਾਲੇ ਦਿਨ ਪੰਥ ਖਾਲਸਾ, ਸਰਬੱਤ ਖਾਲਸਾ ਇਕੱਠਾ ਕੀਤਾ। ਨਵਾਬ ਕਪੂਰ ਸਿੰਘ ਜੀ ਦੇ ਟਾਈਮ ਸਤਾਰਾਂ ਸੌ ਉਣੰਜਾ ਦੀ ਗੱਲ ਹੈ ਇਹ। ਉਦੋਂ ਵੀ ਖਾਲਸੇ ਨੇ ਇਹ ਸਲਾਹ ਬਣਾਈ ਕਿ ਸਾਰੇ ਇਕੱਠੇ ਹੋਈਏ ਇੱਕੋ ਨਿਸ਼ਾਨ ਥੱਲੇ ਤੇ ਫਿਰ ਆਪਣੀ ਜਿੱਤ ਹੋਵੇਗੀ, ਤੇ ਹੋਈ ਵੀ। ਰਾਜ ਭਾਗ ਭੋਗਿਆ ਖਾਲਸੇ ਨੇ। ਫਿਰ ਸਾਧ ਸੰਗਤ ਵਿਸਾਖੀ ਸਾਨੂੰ ਯਾਦ ਹੈ ਉੱਨੀ ਸੌ ਉੱਨੀ ਦੀ ਜਲਿਆਂ ਵਾਲੇ ਬਾਗ ਦੀ, ਇੱਥੇ ਜਨਰਲ ਅਡਵਾਇਰ ਵੱਲੋਂ ਹੁਕਮ ਕਰਕੇ ਬਹੁਤ ਜ਼ਿਆਦਾ ਸਿੱਖਾਂ ਤੇ ਗੋਲੀਆਂ ਚਲਾਈਆਂ ਨਿਹੱਥਿਆਂ ਤੇ, ਬੱਚਿਆਂ ਤੇ, ਔਰਤਾਂ ਤੇ, ਸਿੱਖਾਂ ਦਾ ਬਹੁਤ ਘਾਣ ਕੀਤਾ, ਨੁਕਸਾਨ ਕੀਤਾ, ਇਹ ਵੀ ਯਾਦ ਹੈ।
ਤੇ ਫਿਰ ਸਾਨੂੰ ਵਿਸਾਖੀ ਜਿਹੜੀ ਯਾਦ ਹੈ ਸੰਨ ਉੱਨੀ ਸੌ ਅਠੱਤਰ ਦੀ, ਜਿਸ ਕੰਮ ਵਾਸਤੇ ਗੁਰੂ ਸਾਹਿਬ ਜੀ ਨੇ ਖਾਲਸਾ ਸਾਜਿਆ ਕਿ ਜ਼ੁਲਮ ਦੇ ਵਿਰੁੱਧ, ਪਖੰਡ ਦੇ ਵਿਰੁੱਧ ਜੂਝੇਗਾ, ਤੇ ਗੁਰੂ ਖਾਲਸੇ ਨੇ ਜਦੋਂ ਸਾਧ ਸੰਗਤ ਖਾਲਸੇ ਦੀ ਹੀ ਧਰਤੀ ਹੈ ਪੰਜਾਬ, ਤੇ ਅੰਮ੍ਰਿਤਸਰ ਸਾਹਿਬ ਤਾਂ ਖਾਲਸੇ ਦਾ ਹਿਰਦਾ ਕਹਿ ਲਓ, ਘਰ ਕਹਿ ਲਓ, ਖਾਲਸੇ ਦੀ ਭੂਮੀ ਹੈ, ਇੱਥੋਂ ਹੀ ਸਿੱਖ ਪੈਦਾ ਹੋਏ ਨੇ, ਅਨੰਦਪੁਰ ਸਾਹਿਬ ਵੀ ਹੋਏ ਨੇ, ਇੱਥੋਂ ਵੀ ਹੋਏ ਨੇ। ਤੇ ਇੱਥੇ ਆਣ ਕਰਕੇ ਬਾਹਰੋਂ ਬੰਦਾ ਆ ਕਰਕੇ ਦਿੱਲੀ ਦਾ ਇੱਕ ਸਰਕਾਰ ਦਾ ਖਰੀਦਿਆ ਹੋਇਆ ਗੁਰਬਚਨਾ ਨਰਕ ਧਾਰੀਆ ਇੱਥੇ ਪਖੰਡ ਦਾ ਪ੍ਰਚਾਰ ਕਰਦਾ, ਪਰ ਸਿੱਖਾਂ ਨੇ ਡੱਕਿਆ ਵੀ ਇਹ ਤੇਰੀ ਦੁਕਾਨ ਚੱਲਣੀ ਨਹੀਂ ਹੈ। ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਤੇਰਾਂ ਸਿੰਘਾਂ ਨੂੰ। ਤੇ ਸਾਧ ਸੰਗਤ ਉਹ ਵੀ ਸਾਨੂੰ ਯਾਦ ਹੈ। ਤੇ ਫਿਰ ਸੰਤਾਂ ਨੇ ਫਿਰ ਜੋ ਫਿਰ ਕਾਰਜ ਕੀਤੇ ਉਹ ਤੁਹਾਨੂੰ ਯਾਦ ਹੀ ਹੈ। ਸਿੰਘਾਂ ਨੂੰ ਜਦੋਂ ਸ਼ਹੀਦ ਕੀਤਾ ਗਿਆ ਤੇ ਮਹਾਂਪੁਰਸ਼ਾਂ ਦੀ ਪ੍ਰੇਰਣਾ ਸਦਕਾ ਫਿਰ ਸਿੱਖਾਂ ਨੇ, ਸਿੰਘਾਂ ਨੇ ਫਿਰ ਉਸ ਪਾਪੀ ਨੂੰ ਸੋਧਿਆ। ਇਹ ਵਿਸਾਖੀ ਸਾਨੂੰ ਯਾਦ ਹੈ, ਇਹ ਸਾਡੇ ਧਰਮ ਦਾ ਇੱਕ ਮੁੱਖ ਦਿਹਾੜਾ ਹੈ। ਅਸੀਂ ਬੜੇ ਚਾਅ ਨਾਲ, ਉਤਸ਼ਾਹ ਨਾਲ ਮਨਾਉਂਦੇ ਤੇ ਸਾਨੂੰ ਮਨਾਉਣਾ ਚਾਹੀਦਾ ਹੈ। ਅੱਜ ਸਾਨੂੰ ਲੋੜ ਹੈ ਸਾਧ ਸੰਗਤ ਗੁਰੂ ਪਿਤਾ ਜੀ ਦੇ ਦਿੱਤੇ ਹੋਏ ਅੰਮ੍ਰਿਤ ਨੂੰ ਛਕਣ ਦੀ, ਖੰਡੇ ਬਾਟੇ ਦੀ ਪੌਲ ਲੈਣ ਦੀ। ਅੱਜ ਤਾਂ ਹਾਲਾਤ ਇੰਨੇ ਬਦਤਰ ਕਰ ਰਹੇ ਨੇ ਸਾਡੇ ਸਿੱਖ, ਉਹਨਾਂ ਨੂੰ ਸਿੱਖ ਨਹੀਂ ਕਹਿ ਸਕਦੇ ਕਿਉਂਕਿ ਮੁਖੌਟਾ ਪਾ ਕਰਕੇ, ਪਹਿਰਾਵਾ ਪਾ ਕਰਕੇ ਸਿੱਖ ਨਹੀਂ ਕੋਈ ਹੁੰਦਾ। ਭੇਖ ਦਿਖਾ ਕਰਕੇ ਸਿੱਖ ਨਹੀਂ ਬਣ ਸਕਦੇ, ਕਿਉਂਕਿ ਕਹਿੰਦੇ ਤਾਂ ਅਸੀਂ ਬੜੇ ਸਿਆਣੇ ਸਿੱਖ ਹਾਂ, ਆਧੁਨਿਕ ਸਿੱਖ ਹਾਂ, ਪਰ ਗੁਰੂ ਦੀ ਮਰਿਆਦਾ ਪੰਜਾਂ ਬਾਣੀਆਂ ਨੂੰ ਰੱਦ ਕਰਕੇ ਸਤਿਗੁਰੂ ਨੇ ਤੇ ਅੰਮ੍ਰਿਤ ਤਿਆਰ ਕੀਤਾ ਹੈ। ਜਪਜੀ ਸਾਹਿਬ, ਜਾਪ ਸਾਹਿਬ, ਸਵਈਏ ਚੌਪਈ ਤੇ ਆਨੰਦ ਸਾਹਿਬ ਪੜ੍ਹ ਕੇ। ਪਰ ਇਹ ਅੱਜ ਦੇ ਜਿਹੜੇ ਸਿਆਣੇ ਸਿੱਖ ਬਣਦੇ ਨੇ, ਕਰਦੇ ਨੇ, ਕਹਿੰਦੇ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਅੰਮ੍ਰਿਤ ਤਿਆਰ ਕਰਾਂਗੇ, ਇੱਕ ਅੰਗ ਤੋਂ ਲੈ ਕੇ ਸੋਲਾਂ ਅੰਗਾਂ ਤੱਕ ਬਾਣੀ ਪੜ੍ਹ ਕੇ। ਮੂਰਖ ਹੋ ਗਏ ਨੇ, ਸਤਿਗੁਰੂ ਦਾ ਹੁਕਮ ਜਿਹੜਾ ਹੈ ਉਸ ਨੂੰ ਬਦਲ ਰਹੇ ਨੇ। ਸੋ।